ਹੋ ਗਿਆ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਉੱਥੋਂ ਤੁਹਾਨੂੰ ਵਿਖਾ ਕੇ ਆਏ ਆ, ਰਾਹ 'ਚ ਫਾਟਕ ਬੰਦ ਸੀ। ਆ ਪੂਰਾ ਵੇਖ ਲਓ, ਆਸੇ-ਪਾਸੇ ਰੈਜ਼ੀਡੈਂਸ਼ੀਅਲ ਏਰੀਆ। ਘੁਮਾ ਦੇ ਬੇਟਾ, ਵਿਖਾ ਦੇ ਸਾਰਿਆਂ ਨੂੰ, ਸਾਰੇ ਪਾਸੇ ਘੁਮਾ ਦੇ। ਇੱਥੇ ਆ ਕੇ ਆ ਮੋਟਰ ਦਾ ਪਾਣੀ ਵਿਖਾਉਣਾ ਹੈ ਤੁਹਾਨੂੰ। ਆਓ ਜਰਾ ਤੁਸੀਂ ਵਿਖਾਓ ਪਹਿਲਾਂ ਮੋਟਰ। ਇਹਦੇ ਤੇ ਵਿਖਾ ਬੇਟਾ, ਉਧਰ ਪਾਣੀ ਵਿਖਾ ਜਾ ਕੇ, ਵਿਖਾ ਦੇ ਜਾ ਕੇ ਜਰਾ। ਚੱਲ ਰਿਹਾ, ਦੇਖ ਲਈ ਪਹਿਲਾਂ ਇੱਕ ਵਾਰ। ਚੱਲ ਰਿਹਾ ਜੀ, ਆ ਰਿਹਾ। ਇੱਧਰ ਰੱਖ, ਇੱਧਰ
ਹਾਂਜੀ ਹਾਂਜੀ,
ਉਹ ਦਿਖਾਓ, ਪਾਣੀ ਦਿਖਾਓ, ਪਾਣੀ ਦਿਖਾਓ,
ਇੱਧਰ ਵਿਖਾ ਜਰਾ ਇਹਨੂੰ,
ਆ ਆ ਰਿਹਾ, ਆ ਰਿਹਾ।
ਪਾਣੀ ਦੇ ਕੋਲ ਲਾਗੇ ਕਰਕੇ ਦਿਖਾ ਦਿਓ।
ਪਾਣੀ ਵਿਖਾ ਵੀ।
ਬਾਈ, ਇਹ ਤੇ ਪਾਣੀ ਚ ਪੈਰ ਨਾ।
ਬੇਫਿਕਰ ਰਹਿ, ਜਮਾ ਨਹੀਂ ਰੱਖਦਾ ਮੈਂ। ਆ ਨਜ਼ਰ ਆ ਰਿਹਾ ਹੈ? ਬੱਲੇ ਜੀ ਬੱਲੇ, ਦਿਸ ਰਿਹਾ ਹੈ ਲਾਲ ਪਾਣੀ।
ਹਾਂਜੀ।
ਓਕੇ ਓਕੇ,
ਇਹ ਪਿੰਡ ਕਿਹੜਾ?
ਐ ਕਰਿਓ ਜੇ ਹੁਣ ਮੋਟਰ ਬੰਦ ਕਰਿਓ ਜੇ ਜ਼ਰਾ। ਮੋਟਰ ਵਿਖਾ ਦੇ ਪਹਿਲਾਂ ਜਿਹੜਾ। ਇੱਧਰ ਧਿਆਨ ਰੱਖ ਤੂੰ ਕੈਮਰੇ ਦਾ ਯਾਰ।
ਉਧਰ ਫੋਟੋ ਨਹੀਂ ਹੈਗੀ ਕੋਈ ਘਰ ਦੇ ਕੋਲ
ਹੁਣ ਫੜ ਲਾ ਜਾ ਕੇ।
ਨਹੀਂ।
ਹੁਣ ਬਚਾ ਆ ਜਾ, ਆ ਵਿਖਾ ਦੇ ਇੱਧਰ ਡਿੱਗਦਾ ਪਾਣੀ।
ਲਹੂ ਵਰਗਾ ਪਾਣੀ, ਲਹੂ ਵਰਗਾ ਪਾਣੀ ਆ।
ਚੱਲ ਹੁਣ ਘਰ ਇੱਧਰ ਨੂੰ, ਇੱਥੇ ਆ ਜਾਓ, ਆ ਜਾ ਭਿੰਦੇ। ਆ ਅਸੀਂ ਤੁਹਾਨੂੰ ਮੋਟਰ ਤੇ ਵਿਖਾਇਆ ਹੈ ਕਿ ਲਾਲ ਪਾਣੀ ਕਹਿ ਲੋ ਜਾਂ ਆ ਪੱਗ ਵਰਗਾ ਰੰਗ ਕਹਿ ਲੋ, ਇਹ ਵਿੱਚ ਹੈ ਹਮੀਰੇ ਪਿੰਡ ਦੇ ਆ, ਸਾਰਾ ਰੈਜ਼ੀਡੈਂਸ਼ੀਅਲ ਇਲਾਕਾ ਹੈ। ਅਸੀਂ ਇੱਕੋ ਗੱਲ ਪੁੱਛਦੇ ਆਂ, ਅਸੀਂ ਇੱਕ ਮਿੰਟ ਖੜੋ ਜੀ, ਅਸੀਂ ਇੱਕੋ ਗੱਲ ਪੁੱਛਦੇ ਆਂ, ਜਗਤਜੀਤ ਫੈਕਟਰੀ ਆਹੀ ਹੈ ਨਾ ਜੀ?
ਹਾਂਜੀ।
ਇਹ ਦਿੱਲੀ ਰਹਿੰਦੇ ਨੇ, ਆ ਕੇ ਜ਼ਰਾ ਇੱਥੇ ਘਰ ਪਾਉਣਗੇ? ਜੇ ਤੁਸੀਂ ਆਹ ਪਾਣੀ ਪੀਓਗੇ ਆ ਕੇ, ਤੇ ਜੇ ਤੁਸੀਂ ਇਹ ਪਾਣੀ ਨਹੀਂ ਪੀ ਸਕਦੇ ਤਾਂ ਇਹਨਾਂ ਵਿਚਾਰਿਆਂ ਦਾ ਕੀ ਗੁਨਾਹ ਹੈ ਸਾਰਿਆਂ ਦਾ, ਜਿਨ੍ਹਾਂ ਨੂੰ ਤੁਸੀਂ ਇਸ ਰੰਗ ਦਾ, ਇਸ ਤਰ੍ਹਾਂ ਦਾ ਕੈਮੀਕਲ ਯੁਕਤ ਪਾਣੀ ਪਿਆ ਰਹੇ ਹੋ?
ਆ ਪਾਣੀ ਪੀ ਲੈਣਾ।
ਔਰ ਇਹ ਕੱਲੀ ਮੋਟਰ ਇੱਕ ਵਿਖਾਈ ਹੈ ਤੁਹਾਨੂੰ, ਨੇੜੇ ਤੇੜੇ ਦੇ ਦਸ ਤੋਂ ਪੰਦਰਾਂ ਪਿੰਡ ਤਾਂ ਗਾਲ ਤੇ ਇਹਨਾਂ ਨੇ ਬਰਬਾਦ ਕਰਤੇ ਬੁਰੀ ਤਰ੍ਹਾਂ ਨਾਲ, ਔਰ ਉਹ ਦੂਰ ਤੱਕ ਜਾ ਰਿਹਾ।
ਹਜ਼ਾਰਾਂ ਮੋਟਰਾਂ।
ਔਰ ਜਿਵੇਂ ਪਹਿਲਾਂ ਅਸੀਂ ਜ਼ਿਕਰ ਕੀਤਾ ਹੀ, ਲੱਖੇ ਨੇ ਕਿਹਾ ਸੀ, ਇਹ ਇੱਕ ਸੈਂਟਰ ਨਹੀਂ, ਦੋ ਸੈਂਟਰ ਨਹੀਂ, ਦੋ ਹਜ਼ਾਰ ਸੈਂਟਰ ਨੇ।
ਹੈਲੋ।
ਕੱਲ ਅਸੀਂ ਮੁਕਤਸਰ ਸੀ, ਹੁਣ ਅਸੀਂ ਇੱਕ ਹੋਰ ਥਾਂ ਤੇ ਬਾਬਾ ਸੀਚੇਵਾਲ ਜੀ ਦੀ ਕਿਰਪਾ 'ਚ ਜਾਣਾ ਹੈ। ਇੱਕ ਆਹ ਵੇਖ ਚੁੱਕੇ ਹੋ ਤੁਸੀਂ, ਕੋਈ ਪੰਜਾਬ ਦਾ ਇਹ ਉਹ ਪਾਣੀ ਸੀ ਜਿਹਨੂੰ ਪੀ ਕੇ ਇੱਥੇ ਗਾਮਾ ਭਲਵਾਨ ਵੀ ਬਣਿਆ, ਦਾਰਾ ਸਿੰਘ ਵੀ ਬਣਿਆ, ਵੱਡੇ ਵੱਡੇ ਐਥਲੀਟ ਵੀ ਬਣੇ ਐ, ਤੇ ਅੱਜ ਇੱਥੇ ਇਹ ਪਾਣੀ ਪੀ ਕੇ ਕੈਂਸਰ ਹੋ ਰਿਹਾ, ਕੈਂਸਰ, ਕਾਲਾ ਪੀਲੀਆ। ਔਰ ਆਹ ਲਓ ਫੈਕਟਰੀ ਦੀ ਰਿਪੋਰਟ, ਮੈਂ ਕਹਾਂ ਤੁਸੀਂ ਖੜੇ ਰਹੋ ਇੱਥੇ। ਆਹ ਰਿਪੋਰਟ ਹੈ, ਇਹ ਖਰੜ ਦੇ ਵਿੱਚ ਸਰਕਾਰੀ ਲੈਬੋਰਟਰੀ ਹੈ ਜੀ, ਸਰਕਾਰੀ ਲੈਬੋਰਟਰੀ ਜਿਹਦੇ ਰਿਪੋਰਟ ਲੀਕ ਹੋਣ ਦੇ ਚੱਕਰ 'ਚ ਬਾਰਾਂ ਬੰਦੇ ਵੀ ਕੱਢਤੇ। ਇਹ ਉਹ ਰਿਪੋਰਟ ਹੈ ਜਿਹਦੇ 'ਚ ਕਿਹਾ ਗਿਆ ਸਾਰਾ ਕੁਝ ਹੀ ਖਰਾਬ, ਅਯੋਗ ਪੀਣ ਦੇ, ਨਹਾਉਣ ਦੇ, ਖੇਤੀਬਾੜੀ ਦੇ ਔਰ ਬਿਮਾਰੀਆਂ ਲਾਉਣ ਵਾਲਾ ਪਾਣੀ।
ਪਰ ਬਾਈ ਗੱਲ ਇਹ ਆ ਨਾ, ਇਹ ਹੋ ਕਿਉਂ ਗਿਆ, ਕਿਉਂ ਹੋ ਗਿਆ ਦੱਸੋ ਬਾਈ ਪਿੰਡਾਂ ਵਾਲਿਓ।
ਲੋਕ ਸੁੱਤੇ ਸੀਗੇ।
ਇਹ ਤੇ ਲਾਸ਼ਾਂ
ਦੱਸੋ ਦੱਸੋ, ਇੱਧਰ ਨੂੰ ਮੂੰਹ ਕਰਕੇ ਦੱਸੋ।
ਇਹ ਦੇਖੋ ਜੀ, ਸੱਠ ਸਾਲ ਪੁਰਾਣੀ ਫੈਕਟਰੀ ਆ।
ਇਹ ਤੁਰੀਆਂ ਫਿਰਦੀਆਂ ਲਾਸ਼ਾਂ, ਲੋਕ ਮੁਰਦਾ ਲੋਕ ਨੇ।
ਸਭ ਤੋਂ ਪਹਿਲਾਂ ਸਾਡੇ ਇਲਾਕੇ ਦੇ ਉਹ ਜਿਹੜੇ ਆਪਣੇ ਨਲਕੇ ਦੇ ਬੋਰ ਆ ਚਾਲੀ ਪੰਜਾਹ ਫੁੱਟ ਵਾਲੇ, ਉਹਨਾਂ 'ਚ ਲਾਹਣ ਆਈ, ਲੋਕ ਸੁੱਤੇ ਰਹੇ।
ਸੱਠ ਸਾਲ
ਜਿਨ੍ਹਾਂ ਦਾ ਫਰਜ਼ ਬਣਦਾ ਸੀ, ਜਿਨ੍ਹਾਂ ਨੇ ਲੋਕਾਂ ਕੋਲ ਵੋਟਾਂ ਲਈਆਂ, ਚਾਹੇ ਉਹ ਪਿੰਡਾਂ ਦੀਆਂ ਪੰਚਾਇਤਾਂ ਲਾ ਲਓ, ਚਾਹੇ ਉਹ ਐਮਐਲਏ ਲਾ ਲਓ, ਜਿਨ੍ਹਾਂ ਦਾ ਫਰਜ਼ ਸੀ ਬੋਲਣ ਦਾ, ਉਹ ਸੁੱਤੇ ਰਹੇ। ਨਲਕੇ ਤੋਂ ਬਾਅਦ ਚ ਦੋ ਸੌ ਫੁੱਟ ਬੋਰ ਖਰਾਬ ਹੋਇਆ ਤੇ ਅੱਜ ਸਾਢੇ ਚਾਰ ਸੌ ਤੋਂ ਪੰਜ ਸੌ ਫੁੱਟ ਤੱਕ ਬੋਰ ਘਰਾਂ ਦਾ ਖਰਾਬ ਹੋਣ ਤੋਂ ਬਾਅਦ ਲੋਕ
ਥੋੜਾ ਸਰਪੰਚ ਦੀ ਗੱਲ ਦੱਸ, ਸਰਪੰਚ ਦੀ
ਨਹੀਂ ਨਹੀਂ,
ਲੋਕ ਜਿਹੜੇ ਉੱਠੇ ਆ।
ਨਹੀਂ ਦੱਸੋ।
ਇਹਦਾ ਵਜ੍ਹਾ ਪਤਾ ਕੀ ਹੈ? ਲੱਖਾ ਕੀ ਕਹਿ ਰਿਹਾ ਹੈ, ਸਾਨੂੰ ਅਫਸੋਸ ਕਿਉਂ ਹੋ ਰਿਹਾ? ਤੁਹਾਨੂੰ ਦੱਸਦੇ ਹਾਂ। ਅਸੀਂ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਤੁਰੇ ਫਿਰਦੇ ਹਾਂ, ਕੰਮ ਅਸੀਂ ਛੱਡੇ ਹੋਏ ਆ, ਅੱਡੀਆਂ ਤੇ ਗੱਡੀਆਂ ਘਸਾਉਂਦੇ ਫਿਰਦੇ ਹਾਂ, ਸਿਰਫ ਇਸ ਕਰਕੇ ਕਿ ਯਾਰ ਆ ਧੱਕਾ ਹੋ ਰਿਹਾ ਹੈ। ਸਾਰੀਆਂ ਚੀਜ਼ਾਂ ਦਾ ਆਲਟਰਨੇਟਿਵ ਹੈ। ਬਸ ਬੇਟਾ ਵਿਖਾ ਲਿਆ ਬਹੁਤ, ਆਹੀ ਰਹਿਣਾ, ਹੁਣ ਸਾਨੂੰ ਵਿਖਾ ਦੇ। ਇਹ ਧੱਕਾ ਜਿਹੜਾ ਇਹ ਜ਼ਿੰਦਗੀ ਦਾ ਹੈ, ਹਰ ਚੀਜ਼ ਦਾ ਆਲਟਰਨੇਟਿਵ ਹੈ। ਫੈਕਟਰੀ ਕੋਈ ਹੋਰ ਲੱਗ ਸਕਦੀ ਹੈ, ਸਾਰਾ ਕੁਝ ਹੋ ਸਕਦਾ ਹੈ। ਜ਼ਿੰਦਗੀ ਦਾ ਆਲਟਰਨੇਟਿਵ ਹੈ?
ਨਹੀਂ,
ਪਾਣੀ ਦਾ ਆਲਟਰਨੇਟਿਵ ਹੈ? ਨਹੀਂ। ਔਰ ਇਹ ਬਰਬਾਦ ਹੋ ਗਿਆ ਤਾਂ ਸਾਡਾ ਬਿਜ਼ਨਸ ਰਹਿ ਜੂ, ਸਾਡੀਆਂ ਫਿਲਮਾਂ ਰਹਿ ਜਾਣਗੀਆਂ, ਸਾਡਾ ਬਿਜ਼ਨਸ ਰਹਿ ਜੂਗਾ, ਰਾਜਨੀਤੀ ਰਹਿ ਜੂਗੀ, ਕੁਝ ਨਹੀਂ ਰਹਿਣਾ। ਤੇ ਬਾਵਜੂਦ ਉਸ ਦੇ
ਬੰਦੇ ਨਹੀਂ ਰਹਿਣੇ, ਬੰਦੇ ਹੀ
ਪਾਣੀ
ਤੇ ਬਾਵਜੂਦ ਉਸ
ਮਰ ਗਏ।
ਜੀਵਨ
ਦੇ ਅਸੀਂ ਬੰਦੇ ਕਿੰਨੇ ਕੁ ਰਹਿ ਗਏ ਆ? ਆ ਕਿੰਨੇ ਖੜੇ ਆ ਵੇਖ ਲਓ।
ਮੈਂ ਕਿਹਾ ਜੀ ਸੱਤਰ
ਜੀਵਨ ਲਈ ਦੋ ਚੀਜ਼ਾਂ ਜ਼ਰੂਰੀ ਆ, ਹਵਾ ਤੇ ਪਾਣੀ। ਸਾਡੇ ਪਿੰਡ ਦੀ ਹਵਾ ਵੀ ਖਰਾਬ ਆ ਬਾਈ, ਉਹਨਾਂ ਨੇ ਸਾਹ ਲੈ ਲਿਆ ਹਵਾ।
ਆ ਹੁਣ ਤੱਕ ਨਹੀਂ ਨੱਕ ਚੋਂ ਨਿਕਲੀ ਸੱਚੀਓ ਬਦਬੂ।
ਔਰ ਸਾਡੇ ਪਿੰਡ ਸਾਡੇ ਇੱਥੇ ਹਰ ਸਾਲ ਗੇਟਾਂ ਨੂੰ, ਗ੍ਰਿਲਾਂ ਨੂੰ ਰੰਗ ਕਰਾਉਣਾ ਪੈਂਦਾ ਜੰਗ ਤੋਂ ਬਚਾਉਣ ਲਈ ਹਰ
ਸਿਰ ਦੇ ਉੱਤੇ ਰੰਗ ਕਰਾਉਣੇ ਪੈ ਰਹੇ ਆ,
ਆ ਆ ਟਰਾਂਸਫਾਰਮ ਦੇ ਸਾਹਮਣੇ ਜੰਗ ਲੱਗੇ ਆ, ਇਹ ਗਲ ਜਾਂਦੇ ਕੁਝ ਸਮੇਂ ਬਾਅਦ,
ਸਾਲ। ਜੇ ਨਹੀਂ ਅਸੀਂ ਜੇ ਅਸੀਂ ਨਹੀਂ ਕਰਾਉਂਦੇ ਤਾਂ ਲੋਹਾ ਜਿਹੜਾ ਉਹ ਗਲ ਜਾਂਦਾ, ਖਰਾਬ ਹੋ ਜਾਂਦਾ ਜੀ।
ਗਲਣਾ ਸ਼ੁਰੂ ਹੋ ਜਾਂਦਾ,
ਚਾਂਦੀ ਗਲ ਜਾਂਦੀ, ਸੋਨਾ ਕਾਲਾ ਹੋ
ਸੋਨਾ
ਇਹੀ ਹਵਾ ਅੱਜ ਅਸੀਂ ਸਾਹ
ਜਾਂਦਾ।
ਕਾਲਾ ਹੋ ਜਾਂਦਾ ਪਿਆ
ਠੀਕ
ਲੈਂਦੇ ਆ।
ਪਿਆ।
ਆ ਜੀ, ਸੱਤਰ ਪਰਸੈਂਟ ਲੋਕਾਂ ਦੇ ਪਿੱਤੇ, ਮੈਂ ਤੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਸਪੈਸ਼ਲੀ ਤੁਹਾਡੇ ਜਰੀਏ ਕਹਿਣਾ ਚਾਹੁੰਦਾ, ਸਵੇਰੇ ਡੀਸੀ ਸਾਹਿਬ ਆ ਜਾਣ, ਅਸੀਂ ਕੋਲੋਂ ਰਿਪੋਰਟਾਂ ਕਰਾ ਕੇ ਦੇ ਦਿੰਨੇ ਜੇ ਸਰਕਾਰ ਕੋਲ ਪੈਸੇ ਨਹੀਂ ਹੈਗੇ। ਸੱਤਰ ਪਰਸੈਂਟ ਲੋਕਾਂ ਦੇ ਪਿੱਤੇ ਮੇਰੇ ਹਮੀਰੇ ਪਿੰਡ ਦੇ ਨਿਕਲੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂ ਵੀ ਆ। ਜੇ ਹਮੀਰੇ ਦੇ
ਚਲਾਉਣੀ ਬਾਈ ਮੋਟਰ ਦੁਬਾਰਾ।
ਨਹੀਂ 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 ਨਹੀਂ
ਲੋਕ ਇੱਥੇ ਖੜੇ ਆ ਨਾ, ਤੇ ਉਹਨਾਂ ਦੇ ਵਿੱਚੋਂ ਕੋਈ ਦਸਾਂ ਦੇ ਵਿੱਚੋਂ ਪੰਜ ਸੱਤ ਬੰਦਿਆਂ ਦੇ ਇੱਕ ਪਰਿਵਾਰ ਚੋਂ ਚਾਰ ਚਾਰ ਮੈਂਬਰਾਂ ਦੇ ਪਿੱਤੇ ਨਿਕਲੇ ਆ।
ਫੇਰ ਚਲਾਵਾਂਗੇ।
Liver problem, liver problem, skin problem.
liver ਆ, Infection ਆ, ਲੋਕਾਂ ਨੂੰ ਤੇਈ ਤੇਈ ਹਜ਼ਾਰ ਇਨਫੈਕਸ਼ਨ ਹੋ ਜਾਂਦੀ ਪਾਣੀ ਤੋਂ ਹੀ।
ਇੱਕ ਗੱਲ ਦੱਸਿਓ ਜੇ,
ਪਰ ਮੈਨੂੰ ਹੋਰ ਨਹੀਂ ਸਮਝ ਲੱਗ ਰਹੀ ਵੀ ਪੀੜਤ ਤਾਂ ਸਾਰੇ ਲੋਕ ਨੇ, ਤੇ ਬਾਕੀ ਕਿੱਥੇ ਬੈਠੇ ਯਾਰ?
ਉਹੀ ਬਾਈ ਜੀ, ਤੁਹਾਡੇ ਤੁਹਾਡੇ ਵਾਲੀ ਇੱਕ ਬਿਮਾਰੀ, ਅਸੀਂ ਰੋਜ਼ਗਾਰ ਲੈਣਾ ਫੈਕਟਰੀ ਤੋਂ।
ਵੀਰੇ ਕੰਮ ਕਰਦੇ ਨੇ, ਉਹਨਾਂ ਦੇ ਫੈਮਿਲੀ ਮੈਂਬਰ ਫੈਮਿਲੀ ਮੈਂਬਰ ਕੰਮ ਕਰਦੇ ਨੇ।
ਅਸੀਂ ਇਹਨਾਂ ਨੂੰ ਲੋਕਾਂ ਨੂੰ ਸਮਝਾ ਸਮਝਾ ਥੱਕ ਗਏ ਆ, ਜੇ ਬਚੋਗੇ ਤੇ ਰੋਜ਼ਗਾਰ ਲਾਉਂਗੇ, ਜੇ ਕੱਲ ਨੂੰ ਇਥਨੌਲ ਲੱਗ ਗਿਆ ਇੱਥੇ ਤੇ ਤੁਹਾਡੇ ਘਰ ਵਿਕਣੇ ਦੂਰ ਦੀ ਗੱਲ।
ਜੇ ਮਰ ਗਏ ਤਾਂ ਕੀ ਕਰਨਾ?
ਕੈਂਸਰ ਤੇ ਅੱਜ ਸਾਡੇ ਪਿੰਡ 'ਚ ਚਾਰ, ਇੱਕ ਮਹੀਨਾ ਪਹਿਲਾਂ ਮੁੰਡਾ ਕੈਂਸਰ ਨਾਲ ਮਰਿਆ, ਦੂਜੇ ਦੀ ਚੰਡੀਗੜ੍ਹ ਨੇ ਕੈਂਸਰ ਰਿਪੋਰਟ ਤੇ ਦਸ ਬੁੜੀਆਂ ਦੇ ਨਾਂ ਪਤਾ, ਕੈਮਰੇ ਮੂਹਰੇ ਆਉਣ ਨੂੰ ਤਿਆਰ ਨਹੀਂ ਜਿਨ੍ਹਾਂ ਨੂੰ ਕੈਂਸਰ ਆ।
ਉਦੋਂ ਤੁਸੀਂ ਆਏ ਸੀ ਜਦੋਂ ਹੱਥਾਂ ਤੇ ਤੁਹਾਡੇ ਕਈਆਂ ਦੇ ਸੀ ਨਾ, ਹੱਥਾਂ ਤੇ ਸਕਿਨ ਫਟੀ ਹੋਈ ਸੀ।
ਹਾਂ ਹਾਂ ਹਾਂ, ਉਹ ਮੁੰਡਾ ਮੁੰਡਾ ਨਾਲ ਸੀ। ਉਹ ਜਦੋਂ ਪਿੰਡੋਂ ਬਾਹਰ ਦਸ ਦਿਨ ਰਹੇ ਹੁੰਦੇ, ਹੱਥ ਸਹੀ ਹੋ ਜਾਂਦੇ ਆ, ਜਦੋਂ ਵਾਪਸ ਇੱਥੇ ਆਉਣਾ ਉਹੀ ਚੀਜ਼।
ਲੋਕ ਬੋਲਦੇ ਤਾਂ ਨਹੀਂ ਆ ਜੀ, ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਰਿਲੇਟਿਵ ਫੈਕਟਰੀ 'ਚ ਲੱਗਾ ਹੋਇਆ। ਔਰ ਅਗਰ ਜੇ ਬਾਈ ਚਾਂਸ ਕੋਈ ਆਵਾਜ਼ ਚੱਕਦਾ ਵਾ, ਉਹਨੂੰ ਚੱਕ ਕੇ ਮੀਰਾ ਫੈਕਟਰੀ 'ਚੋਂ ਬਾਹਰ ਮਾਰਦੇ ਆ।
ਤੁਹਾਡੇ ਕਿੰਨੇ ਕੇਸ ਹੋਏ ਤੁਹਾਡੇ ਸਰ?
ਮੇਨ ਮੁੱਦਾ ਆ, ਮੇਰੀ ਖੁਦ ਦੀ ਜਿਹੜੀ ਮਦਰ ਆ, ਮੈਂ ਛੇ ਮਹੀਨੇ ਪਹਿਲਾਂ ਇਲਾਜ ਕਰਾ ਕੇ ਜਿਹੜਾ ਰੁਪਈਆ ਦੋ ਲੱਖ ਲਾਇਆ, ਮੇਰੇ ਕੋਲ ਅੱਜ ਵੀ ਰਿਪੋਰਟਾਂ ਪਈਆਂ। ਫਰੀਦਕੋਟ ਤੋਂ ਇਲਾਜ ਕਰਾਇਆ, ਉੱਥੋਂ ਨਹੀਂ ਹੋਇਆ, ਫਿਰ ਮੈਂ ਮੈਟਰੋ ਹਸਪੀਟਲ ਜਲੰਧਰ ਤੋਂ ਇਲਾਜ ਕਰਾਇਆ ਆਪਣੀ ਮਦਰ ਦਾ।
ਤੁਹਾਡਾ ਨਾਂ ਕੀ ਹੈ ਸਰ?
ਮੇਰਾ ਨਾਮ ਪੁਸ਼ਪ ਹੈ ਜੀ, ਪੁਸ਼ਪ ਕੁਮਾਰ, ਪਿੰਡ ਮੁਰਾਰ ਤੋਂ।
ਪੁਸ਼ਪ। ਅੱਗੇ ਪੂਰਾ ਨਾਂ ਕੀ ਹੈ? ਪੁਸ਼ਪਿੰਦਰ ਕੁਮਾਰ।
ਪੁਸ਼ਪ ਕੁਮਾਰ, ਪੁਸ਼ਪ ਕੁਮਾਰ।
ਆ ਮਾੜਾ ਜਿਹਾ ਮੈਂ ਇਹਨਾਂ ਦਾ ਨਾਂ ਕਿਉਂ ਪੁੱਛਿਆ ਤੁਹਾਨੂੰ ਦੱਸ ਰਿਹਾ। ਜਦੋਂ ਅਸੀਂ ਬੁੱਢੇ ਨਾਲੇ ਦਾ ਪੂਰਾ ਸੰਘਰਸ਼ ਸੀ ਨਾ, ਪੁਸ਼ਪਿੰਦਰ ਕੁਮਾਰ ਜੀ, ਪੁਸ਼ਪ ਕੁਮਾਰ ਜੀ, ਸਾਡੇ ਕੋਲੇ ਬੰਦੇ ਆਏ ਲੱਖੇ ਮੇਰੇ ਕੋਲੇ, ਪਤਾ ਕੀ ਆਖਿਆ ਸੈਂਟਰ ਗਵਰਨਮੈਂਟ ਨੂੰ ਜਾ ਕੇ ਜੀ ਅਸੀਂ ਹਿੰਦੂ ਇੰਡਸਟਰੀ ਬੰਦ ਕਰਾਉਣ ਵਾਲੇ ਆ।
ਹਾਂਜੀ, ਪੁਸ਼ਪ ਕੁਮਾਰ।
ਆਹ ਪੁਸ਼ਪ ਕੁਮਾਰ ਮੁੰਡਾ ਹੈ ਜਿਹੜਾ ਲੜ ਰਿਹਾ ਸੀ ਤੇ ਆ ਜਗਤਜੀਤ ਫੈਕਟਰੀ ਕਿਹੜੀ ਹੈ ਤੁਸੀਂ ਆਪੇ ਅੰਦਾਜ਼ਾ ਲਾ ਲਓ। ਨਾ ਭਰਾਵੋ ਅਸੀਂ ਹਿੰਦੂ ਦੀ, ਨਾ ਮੁਸਲਮਾਨ ਦੀ, ਨਾ ਸਿੱਖ ਦੀ, ਨਾ ਈਸਾਈ ਦੀ ਗੱਲ ਕਰ ਰਹੇ ਹਾਂ, ਅਸੀਂ ਇਨਸਾਨੀਅਤ ਦੀ ਗੱਲ ਕਰ ਰਹੇ ਹਾਂ। ਇਨਸਾਨ ਮਰ ਰਿਹਾ ਪਾਣੀ ਦੇ ਵਿੱਚ ਹਰ ਕੋਈ।
ਪਾਣੀ ਦਾ ਹਰ ਇੱਕ ਨੂੰ ਲੋੜ ਆ, ਹਵਾ ਤੇ ਪਾਣੀ ਤੋਂ।
ਇੱਕ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਮੈਂ, ਸੀਚੇਵਾਲ ਜੀ ਨੂੰ ਵੀ, ਤੁਸੀਂ ਕਾਲੀ ਵਈ ਦਾ ਪਾਣੀ ਪੀਆ ਸੀ, ਜ਼ਰਾ ਇਹਦਾ ਵੀ ਪੀ ਲਓ।
ਇਹ ਕੱਲ ਵੀ ਪੀ ਜਾਂਦਾ ਇੱਕ ਦਰਿਆ।
ਕੱਲ ਵੀ ਪੀਣ ਡੇ, ਗੰਦੇ ਨਾਲੇ ਦਾ ਪੀਣ ਡੇ ਕੱਲ
ਅਸੀਂ ਹਾਂ ਅਸੀਂ
ਗੰਦੇ ਨਾਲੇ ਦਾ ਪੀਣ ਡਿਆ ਸੀਗਾ।
ਕੱਲ ਗੰਦੇ ਪਿੰਡ ਚ ਨਾਲੇ ਦਾ ਪੀ ਪੀ ਦਿਖਾ ਡਿਆ ਸੀ।
ਜਿਹੜੇ ਆਪਣੇ ਵਾਤਾਵਰਨ ਪ੍ਰੇਮੀ ਅਖਵਾਉਂਦੇ ਆ, ਹੁਣ ਸਾਰਿਆਂ ਨੂੰ ਹੀ ਪਤਾ ਉਹਨਾਂ ਦਾ।
ਅੱਛਾ ਇੱਕ ਸੌਰੀ ਤੁਹਾਡੀ ਗੱਲ ਵਿੱਚ ਮੈਂ ਇੱਕ ਰੋਕ, ਇਹ ਹਲਕਾ ਕਿਹੜਾ ਪੈਂਦਾ ਤੁਹਾਨੂੰ?
ਪਲੱਤ ਪਲੱਤ
ਹਲਕਾ ਏ।
ਸੁਖਪਾਲ ਸਿੰਘ ਖਹਿਰੇ ਦਾ।
ਸੁਖਪਾਲ ਸਿੰਘ ਖਹਿਰਾ ਦਾ।
ਹਾਂਜੀ।
ਬੀਬੀ ਉਹ ਕੀ
ਖਹਿਰਾ,
ਜਗੀਰ ਕੌਰ ਦਾ ਜੀ।
ਮੈਂ ਖਹਿਰਾ ਜੀ ਨੂੰ ਕਹੂੰਗਾ ਸਾਡੇ ਦੋਸਤ ਨੇ, ਬਹੁਤ ਮੁੱਦਿਆਂ ਤੇ ਬੋਲਦੇ ਨੇ ਔਰ ਬਹੁਤ ਅੱਛਾ ਕੰਮ ਕਰ ਰਹੇ ਨੇ। ਕੁਝ ਕੁ ਰਾਜਨੀਤਿਕ ਨੇ ਜਿਨ੍ਹਾਂ ਨੂੰ ਸਾਨੂੰ ਚੰਗਾ ਲੱਗਦਾ ਕਿ ਉਹ ਕੁਝ ਕਰਨਗੇ। ਖਹਿਰਾ ਸਾਹਿਬ ਪਲੀਜ਼ ਇਹਨਾਂ ਦਾ ਹੱਥ ਫੜੋ, ਨਾਲ ਲੱਗੋ, ਅਸੀਂ ਵੀ ਤੁਹਾਡੇ ਨਾਲ ਹੈ, ਤੁਹਾਡਾ ਹਲਕਾ ਹੈ। ਆਹ ਵੇਖੋ ਕੀ ਹਾਲ ਹੈ, ਜੇ ਇਹਦੇ ਤੇ ਨਹੀਂ ਬੋਲੂਗੇ।
ਜਦੋਂ ਲੋਕ ਲੜਨ ਨੂੰ ਤਿਆਰ ਨਹੀਂ, ਕੌਣ ਆ ਕੇ ਲੜੂਗਾ ਬਾਈ ਜਵਾਬ?
ਕੋਈ ਵੀ ਨਹੀਂ, ਕਿਸੇ ਨੇ ਵੀ ਨਹੀਂ।
ਪਹਿਲਾਂ ਪਿੰਡ ਵਾਲਿਆਂ ਨੂੰ ਉੱਠਣਾ ਪੈਣਾ ਹੈ, ਡਾਂਗਾ ਤੇ ਆਪ ਕਰਨੀ।
ਮੈਂ ਬਠਿੰਡਿਓਂ ਆਇਆ ਬਾਈ, ਚੰਡੀਗੜ੍ਹੋਂ ਆਇਆ, ਅਸੀਂ ਤਾਂ ਆ ਗਏ ਨਾ, ਅਸੀਂ ਤਾਂ ਰੋਜ਼ ਹੀ ਤੁਰੇ ਫਿਰਦੇ ਆ
ਅੱਜ ਆ ਗਏ ਜੀ ਗਾਂ। ਹਾਂਜੀ
ਇਹ ਕੱਲ ਮੁਕਤਸਰ ਸੀ।
ਪੰਜਾਬ 'ਚ ਜਗਾਉਂਦੇ ਲੋਕਾਂ ਨੂੰ।
ਹਾਂਜੀ,
ਤੇ ਹਮੀਰਾ ਪਿੰਡ ਦੇ ਬੰਦੇ ਵੀ ਉੱਠ ਕੇ ਆਏ ਆ, ਦੋ ਹਜ਼ਾਰ ਵੋਟ ਹੋਣੀ ਆ ਪਿੰਡ ਦੀ,
ਚਾਰ ਹਜ਼ਾਰ ਵੋਟ ਆ।
ਚਾਰ ਹਜ਼ਾਰ ਵੋਟ ਹੈ ਜੀ, ਲਾਂਵਲੇ ਪਿੰਡਾਂ ਚੋਂ ਵੀ ਆਏ ਆ।
ਚਾਰ ਹਜ਼ਾਰ ਵੋਟ। ਹਾਂ,
ਉਹੀ ਉਹੀ ਚੀਜ਼ ਆ ਭਾਜੀ, ਸਭ ਤੋਂ ਵੱਡੀ ਚੀਜ਼ ਕੀ ਹੈ, ਲੋਕ ਲੜਨ ਨੂੰ ਤਿਆਰ ਨਹੀਂ। ਜੇ ਲੜਨ ਨੂੰ ਤਿਆਰ ਹੁੰਦੇ ਇਹ ਹਾਲਾਤ ਨਾ ਹੁੰਦੇ।
ਇਹ ਮਰੀ ਮਰ ਮਰ ਜਾਣਗੇ, ਮਰੀ ਜਾਂਦੇ ਆ।
ਮਰੀਆਂ ਜ਼ਮੀਰਾਂ ਹੀ ਮਰੀਆਂ ਪਈਆਂ ਜਦੋਂ ਗੱਲ
ਨਹੀਂ, ਉਹ ਹੀ ਮਰ ਜਾਣਾ।
ਆ ਨਾ ਆ ਭਗਵੰਤ ਆਨੰਦਪੁਰ ਤੋਂ ਗੱਲ ਤਾਂ ਸੁਣੋ ਜੇ, ਆ ਬੰਦਾ ਹੈ, ਇਹਨਾਂ ਦੇ ਮਾਈਨਿੰਗ ਦਾ ਮਸਲਾ ਸੀ।
ਕੋਲੋਂ ਹੀ ਆ ਜਾਂਦੀ ਆ। ਹੁਣ ਕੁਝ ਚੰਦ ਕ ਬੰਦੇ ਕਿੰਨਾ ਕੁ ਲੜ ਲੈਣਗੇ?
ਇਹ ਆਂਦੇ ਜੀ ਸਾਡੇ ਲੋਕਾਂ ਦਾ ਬੜਾ ਬੁਰਾ ਹਾਲ ਹੈ। ਲੈ ਦੱਸਗਾ ਭਗਵੰਤ ਸਿੰਘ, ਕਿਹਦਾ ਬੁਰਾ ਹਾਲ ਹੈ, ਤੁਹਾਡਾ ਕਿ ਆਹ ਪਾਣੀ ਪੀਣ ਵਾਲਿਆਂ ਦਾ? ਔਰ ਇੱਕ ਸੱਚੀ ਤੁਹਾਨੂੰ ਮੈਂ ਕਸਮੀ ਕਿਹਦੀ ਖੈਰ ਮੈਂ ਸਹੁੰ ਖਾਂਦਾ ਨਹੀਂ ਹੁੰਦਾ, ਕਿਹਦੀ ਮਰਜ਼ੀ ਖਵਾ ਲਓ, ਹੁਣ ਤੱਕ ਮੇਰੇ ਨੱਕ ਚੋਂ ਸਮੈਲ ਨਹੀਂ ਗਈ ਜੀ ਜਿਹੜੀ ਤੋਂ ਆਏ ਖੜ ਕੇ।
ਨਹੀਂ ਜਾਂਦੀ ਜੀ, ਨਹੀਂ ਜਾਂਦੀ।
ਆ ਮੁੰਡੇ ਲੱਖੇ ਨਾਲ ਆਏ ਸੀ ਚਾਰ ਪੰਜ, ਆਂਦੇ ਬਾਈ ਜੀ ਹੁਣ ਸਤਿ ਸ੍ਰੀ ਅਕਾਲ ਮੈਨੂੰ ਆਂਦੇ, ਮੈਂ ਕਿਵੇਂ ਐ? ਪਹਿਲਾਂ ਬੌਂਦਲ ਜੇ ਗਿਆ ਸੀਗਾ, ਹੁਣ ਸੁਰਤ ਆ ਗਈ, ਪਤੰਦਰਾ ਉੱਥੇ ਨਹੀਂ ਬੁਲਾਈ। ਆਂਦਾ ਬਾਈ ਜੀ ਉੱਥੇ ਦਾ ਮੂੰਹ ਨੱਕ ਬੰਨ ਲਿਆ। ਮੈਂ ਆਹ ਹਾਲ ਹੈ। ਸੱਚੀ ਅਸੀਂ ਹੱਸ ਕੇ ਕਹਿ ਰਹੇ ਹਾਂ, ਪਰ ਜੋ ਇਹਨਾਂ ਦਾ ਹਾਲ ਆ, ਆਂਦੇ ਨੱਕ ਮਾਰ ਗਏ
ਸੀਰੀਅਸ ਮੈਟਰ।
ਮੈਂ ਬਾਈ
ਸਾਡੇ।
ਬਾਈ ਬਾਈ ਜੀ, ਜਦੋਂ ਨਾ ਤੁਸੀਂ ਜਦੋਂ ਤੁਸੀਂ ਨਾ ਸਾਡੇ ਉੱਥੇ ਆਏ ਸੀ ਲੱਖੇ ਬਾਈ, ਮੈਂ ਵੇਂਦਾ ਹੀ ਯਾਰ ਸਾਡੇ ਬੜੇ ਮਾੜੇ ਹਾਲ ਆ।
ਜੀ ਤੁਹਾਡੇ ਜਿਹੜੀ
ਜਦੋਂ ਮੈਂ ਘੁੰਮ ਕੇ ਆ ਦੇਖਿਆ ਯਾਰ ਅੱਜ ਤਾਂ ਕੋਈ ਅੱਜ ਤਾਂ ਸਵਰਗ ਰਹਿੰਦੇ।
ਵੀਰੇ ਮੈਂ ਨਾ
ਤੁਸੀਂ ਉੱਠਦੇ ਕਿਉਂ ਨਹੀਂ ਲੋਕ? ਮੈਂ ਤਾਂ ਹੈਰਾਨ ਆ ਤੁਹਾਡੇ ਤੋਂ ਵੀ ਤੁਸੀਂ ਯਾਰ ਕਦੋਂ ਆਪਣੇ ਵਾਸਤੇ ਤਾਂ ਸਿੱਖ ਲਓ ਬੋਲਣਾ, ਨਹੀਂ ਤੁਸੀਂ ਦੂ- ਦੂਜਿਆਂ ਵਾਸਤੇ ਲੜ ਸਕਦੇ, ਆਪਣੇ ਵਾਸਤੇ
ਮੈਂ ਤੁਹਾਡੇ ਮੈਂ ਤੁਹਾਡੇ
ਆ ਆ ਪਰਮਿੰਦਰ ਜੀ ਹਰੀ
ਖੜੇ ਹੋ ਜਾਓ।
ਮੈਂ ਤੁਹਾਡੇ ਚੈਨਲ ਜਰੀਏ ਬਾਈ ਕਹਿਣਾ ਚਾਹੁੰਦਾ ਜੀ, ਮੈਂ ਕਹਿੰਦਾ ਠੀਕ ਹੈ, ਸਾਨੂੰ ਮਨਜ਼ੂਰ ਆ ਨਾ।
ਇੱਥੋਂ
ਜਿਹੜੇ ਮਾਲਕ ਆ ਨਾ ਬਾਈ ਜੀ, ਉਹ ਇੱਥੇ ਰਹਿਣ ਫੈਕਟਰੀ 'ਚ ਘਰ ਬਣਾ ਕੇ, ਇਹ ਉਹਨਾਂ ਦੀ ਇੰਡਸਟਰੀ ਹੈ ਨਾ ਜੀ, ਰਹਿਣ ਇੱਥੇ ਫੈਕਟਰੀ 'ਚ ਰਹਿ ਲੈਣ, ਜੋ ਮਰਜ਼ੀ ਕਰੀ ਜਾਣ।
ਆ ਆ ਇੱਥੇ ਰਹਿ ਲੈਣ।
ਇੱਕ ਇਹ ਹਾਲਾਤ ਜਿਹੜੀ ਨਵਾਂ ਥੋਪਰ ਆ ਤਿੰਨ ਸੌ ਕਰੋੜ ਦਾ ਇਥਨੌਲ, ਉਹ ਤੋਂ ਪਹਿਲਾਂ ਦੇ ਆ, ਇਥਨੌਲ ਤੇ ਅਜੇ ਚੱਲਣਾ ਹੈ।
ਜੇ ਉਹ ਚੱਲ ਗਿਆ ਤੇ ਫਿਰ ਕੀ ਹਾਲ ਹੋਊ?
ਇਹ ਤੇ ਅਸੀਂ ਲੋਕਾਂ ਨੂੰ ਕਹਿਣਾ ਪਿਆ, ਜੇ ਪਹਿਲਾਂ ਤੁਹਾਡੇ ਘਰਾਂ 'ਚ ਕੈਂਸਰ ਆ ਗਈ ਤੇ ਇਥਨੌਲ ਤੋਂ ਬਾਅਦ 'ਚ ਕੀ ਹੋਊਗਾ?
ਓਏ ਅਸੀਂ ਫੈਕਟਰੀਆਂ ਦੇ ਵਿਰੋਧੀ ਨਹੀਂ ਯਾਰ, ਅਸੀਂ ਸਿਰਫ ਇੰਨੀ ਕੁ ਗੱਲ ਆਹਨੇ ਆ ਕਿ ਦੁਨੀਆ 'ਚ ਫੈਕਟਰੀਆਂ ਨੇ, ਕਿ ਦੁਨੀਆ 'ਚ ਆਹ ਪਾਣੀ ਵੀ ਪੀਆ ਜਾਂਦਾ ਹੈ, ਇਹਦੇ ਨਾਲ ਨਹਾਇਆ ਜਾਂਦਾ ਹੈ, ਇਹਨੂੰ ਖੇਤੀਬਾੜੀ ਲਈ ਵਰਤਿਆ ਜਾਂਦਾ ਹੈ। ਕਰੂੰਗੇ ਇਹ? ਸੋ ਪਲੀਜ਼ ਇਹਦੇ ਲਈ ਪੰਜਾਬ ਵਾਲਿਓ ਜਾਗੋ, ਨਹੀਂ ਜਾਗੂਗੇ ਤਾਂ ਸਾਨੂੰ ਬਰਬਾਦ ਕਰਤਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ।